ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਲੋਕ ਗੀਤਾਂ ਦੇ ਸੰਗ੍ਰਹਿ ਦੇ ਵਿੱਚੋਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ ਤੇ ਆਜੋ ਆਪਾਂ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ। ਇਸ ਲੋਕ ਗੀਤ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਿਓ। ਅਖੀਰ ਦੇ ਵਿੱਚ ਜੇਕਰ ਤੁਹਾਨੂੰ ਇਹ ਲੋਕ ਗੀਤ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਆਜੋ ਆਪਾਂ ਰਲ ਮਿਲ ਕੇ ਇਸ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਬੂਟਾ ਕੀਹਨੇ ਲਾਇਆ ਦਿਓਰਾ ਵੇ ਨਦੀਆਂ ਕਿਨਾਰੇ, ਸੁਣ ਖਾਂ ਵੇ ਨਦੀਆਂ ਕਿਨਾਰੇ ਵੇ ਦਿਓਰਾ। ਬੂਟਾ ਮੈਂ ਲਾਇਆ ਭਾਬੋ ਨੀ ਨਦੀਆਂ ਕਿਨਾਰੇ, ਸੁਣ ਖਾਂ ਨੀ ਨਦੀਆਂ ਕਿਨਾਰੇ ਨੀ ਭਾਬੋ। ਪਾਣੀ ਕੀਹਨੇ ਲਾਇਆ ਦਿਓਰਾ ਨੀ ਨਦੀਆਂ ਕਿਨਾਰੇ, ਸੁਣ ਖਾਂ ਵੇ ਨਦੀਆਂ ਕਿਨਾਰੇ ਵੇ ਦਿਓਰਾ। ਪਾਣੀ ਮੈਂ ਲਾਇਆ ਭਾਬੋ ਨੀ ਹਲਟ ਚਲਾ ਕੇ, ਸੁਣ ਖਾਂ ਨੀ ਹਲਟ ਚਲਾ ਕੇ ਨੀ ਭਾਬੋ। ਗੋਡੀ ਕੀਹਨੇ ਕੀਤੀ ਦਿਓਰਾ ਵੇ ਨਦੀਆਂ ਕਿਨਾਰੇ, ਸੁਣ ਖਾਂ ਵੇ ਨਦੀਆਂ ਕਿਨਾਰੇ ਵੇ ਦਿਓਰਾ। ਗੋਡੀ ਮੈਂ ਕੀਤੀ ਭਾਬੋ ਨੀ ਰੰਬਾ ਚੰਡਾ ਕੇ, ਸੁਣ ਖਾਂ ਨੀ ਰੰਬਾ ਚੰਡਾ ਕੇ ਨੀ ਭਾਬੋ। ਵਾੜੀ ਕੀਹਨੇ ਕੀਤੀ ਦਿਓਰਾ ਵੇ ਨਦੀਆਂ ਕਿਨਾਰੇ, ਸੁਣ ਖਾਂ ਵੇ ਨਦੀਆਂ ਕਿਨਾਰੇ ਵੇ ਦਿਓਰਾ। ਵਾੜੀ ਮੈਂ ਕੀਤੀ ਭਾਬੋ ਨੀ ਕਿੱਕਰ ਛਿੰਗਾ ਕੇ, ਸੁਣ ਖਾਂ ਨੀ ਕਿੱਕਰ ਛਿੰਗਾ ਕੇ ਨੀ ਭਾਬੋ। ਬੂਟਾ ਨੌ ਕਲੀਆਂ ਦਿਓਰਾ ਵੇ ਮਤ ਕੋਈ ਤੋੜੇ, ਸੁਣ ਖਾਂ ਵੇ ਮਤ ਕੋਈ ਤੋੜੇ ਵੇ ਦਿਓਰਾ। ਬੂਟਾ ਨੌ ਕਲੀਆਂ ਭਾਬੋ ਨੀ ਰਲ ਮਿਲ ਤੋੜੀਏ, ਸੁਣ ਖਾਂ ਨੀ ਰਲ ਮਿਲ ਤੋੜੀਏ ਨੀ ਭਾਬੋ।
ਰਲ ਮਿਲ ਨਾ ਤੋੜੀਏ ਦਿਓਰਾ, ਵੇ ਭਾਈ ਤੇਰਾ ਝਿੜਕੂ, ਸੁਣ ਖਾਂ ਵੇ ਭਾਈ ਤੇਰਾ ਝਿੜਕੂ ਵੇ ਦਿਓਰਾ। ਭਾਈ ਮੇਰਾ ਨਾ ਝਿੜਕੇ ਭਾਬੋ, ਨੀ ਲੱਗੇ ਦਮ ਸਾਂਝੇ, ਸੁਣ ਖਾਂ ਨੀ ਲੱਗੇ ਦਮ ਸਾਂਝੇ ਨੀ ਭਾਬੋ। ਦਮ ਤੇਰੇ ਨਾ ਤੋੜਾਂ ਦਿਓਰਾ, ਵੇ ਉੱਠ ਜਾ ਪੇਕੇ, ਸੁਣ ਖਾਂ ਵੇ ਉੱਠ ਜਾ ਪੇਕੇ ਵੇ ਦਿਓਰਾ। ਬੂਟਾ ਕੀਹਨੇ ਲਾਇਆ ਦਿਓਰਾ, ਵੇ ਨਦੀਆਂ ਕਿਨਾਰੇ, ਸੁਣ ਖਾਂ ਵੇ ਨਦੀਆਂ ਕਿਨਾਰੇ ਵੇ ਦਿਓਰਾ।